ਕਿੰਨੇ HP ਚ ਆ ਗਿਆ ਜੀ?
ਇਹ ਜੀ 30 HP ਦਾ ਟਰੈਕਟਰ ਹੈ ਜੀ।
ਹਾਂਜੀ, ਕਿੰਨੇ ਫੁੱਟਾ ਰੋਟਾਵੇਟਰ ਖਿੱਚ ਲੈਂਦਾ ਜੀ?
ਇਹ ਰੋਟਾਵੇਟਰ ਖਿੱਚ ਲੈਂਦਾ ਜੀ 5 ਫੀਟ ਦਾ ਰੋਟਾਵੇਟਰ।
ਠੀਕ ਹੈ ਜੀ।
ਔਰ 7 ਟੰਗ ਦੀ ਕਲਟੀਵੇਟਰ।
ਠੀਕ ਹੈ ਜੀ।
ਬਾਗਾਂ ਦੇ ਲਈ ਬਹੁਤ ਸ਼ਾਨਦਾਰ ਟਰੈਕਟਰ ਹੈ। ਹਾਂਜੀ, ਕੋਡ ਮਸ਼ੀਨ ਹੈ ਜੀ, ਮੋਟਰਸਾਈਕਲ ਟਾਈਪ ਹੈ।
ਠੀਕ ਹੈ ਜੀ।
ਇਹ 11.5 HP ਦੇ ਵਿੱਚ ਆਉਂਦੀ ਹੈ, 11, 11.5 HP ਦੇ ਵਿੱਚ।
ਠੀਕ ਹੈ ਜੀ। ਰੋਟਾਵੇਟਰ ਖਿੱਚੂ ਹੈ ਜੀ?
ਇਹ ਜੀ 2.5 ਫੁੱਟਾ ਰੋਟਾਵੇਟਰ ਖਿੱਚੂਗਾ ਜੀ।
ਠੀਕ ਹੈ।
ਬਹੁਤ ਸ਼ਾਨਦਾਰ ਹੈ ਖੇਤੀ ਲਈ, ਮਤਲਬ ਉਹਦੇ ਲਈ, ਸਬਜ਼ੀਆਂ ਲਈ, ਬਾਗ ਬਗੀਚਿਆਂ ਲਈ।
ਜਿਨ੍ਹਾਂ ਵੀਰਾਂ ਦੇ ਕੋਲ ਘੱਟ ਜ਼ਮੀਨਾਂ।
ਹਾਂ, ਜਿਨ੍ਹਾਂ ਕੋਲ ਘੱਟ ਜ਼ਮੀਨਾਂ, ਜਿਹੜੇ ਸਬਜ਼ੀ ਦਾ ਕੰਮ ਹਾਂ, ਸਬਜ਼ੀ ਦਾ ਕੰਮ ਕਰਦੇ ਆ।
ਵਗੈਰਾ। ਵੱਡਾ ਟਰੈਕਟਰ ਨਹੀਂ ਲੈ ਸਕਦੇ।
ਛੋਟਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਸਵਰਾਜ ਦੇ ਵਿੱਚ ਕਿਸਾਨ ਮੇਲੇ ਤੇ। ਬਾਈ ਆਪਣੇ ਨਾਲ ਆ, ਸਾਰੀ ਆਪਾਂ ਗੱਲਬਾਤ ਕਰਦੇ ਆ, ਤੁਹਾਨੂੰ ਦਿਖਾਉਣੇ ਆ ਮਿੰਨੀ ਟਰੈਕਟਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਜੀ।
ਤੇ ਆਪਾਂ ਗੱਲਬਾਤ ਕਰਦੇ ਹਾਂ ਜੀ ਮਿੰਨੀ ਟਰੈਕਟਰ ਦੀ ਸਵਰਾਜ ਵਾਲੇ।
ਹਾਂਜੀ ਹਾਂਜੀ।
ਇਹਦੇ ਬਾਰੇ ਜਾਣਕਾਰੀ ਦਿਓ ਜੀ, ਕਿੰਨੇ HP ਚ ਆ ਗਿਆ ਜੀ?
ਇਹ ਜੀ 30 HP ਦਾ ਟਰੈਕਟਰ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਔਰ ਇਹਦੇ ਇੰਜਨ ਦੀ ਗੱਲ ਕਰੀਏ ਆਪਾਂ, 30 HP ਦਾ ਇੰਜਨ ਹੈ।
ਹਾਂਜੀ। ਹਾਂਜੀ।
ਡਰਾਈ ਏਅਰ ਕਲੀਨਰ ਦੇ ਨਾਲ ਹੈ।
ਹਾਂਜੀ।
ਠੀਕ ਹੈ ਜੀ। ਹੈਡਲਾਈਟ ਜਿਹੜੀ ਹੈ LED ਦੇ ਨਾਲ ਹੈ। ਠੀਕ ਹੈ ਜੀ।
ਠੀਕ ਹੈ ਜੀ।
ਔਰ ਆਪਾਂ ਖੋਲ ਕੇ ਦਿਖਾਈਏ ਤੁਹਾਨੂੰ ਤਾਂ ਬੈਟਰੀ ਜਿਹੜੀ ਹੈ ਬਿਲਕੁਲ ਅੱਗੇ ਹੈ। ਠੀਕ ਹੈ ਜੀ।
ਅੱਗੇ ਕੀਤੀ।
ਹਾਂਜੀ, ਰੇਡੀਏਟਰ ਦੀ ਸੇਫਟੀ ਲਈ ਅੱਗੇ ਜਾਲੀ ਲਗਾਈ ਪਈ ਹੈ।
ਹਾਂਜੀ।
ਠੀਕ ਹੈ ਜੀ। ਡਰਾਈ ਏਅਰ ਕਲੀਨਰ ਦੇ ਰਹੇ ਹਾਂ ਆਪਾਂ।
ਹਾਂਜੀ।
ਠੀਕ ਹੈ, ਸਾਇਲੈਂਟ ਏਅਰ ਕਲੀਨਰ ਸਲੈਂਸਰ ਹੈ ਜੀ, ਬਿਲਕੁਲ ਸਾਇਲੈਂਟ ਟਰੈਕਟਰ ਹੈ।
ਸਾਇਲੈਂਟ।
ਹਾਂਜੀ। ਔਰ 4 ਵੀਲ ਦੀ ਗੱਲ ਕਰੀਏ, ਡਬਲ ਐਕਟਿੰਗ 4 ਵੀਲ ਹੈ।
ਪਾਵਰ ਸਟੀਅਰਿੰਗ।
ਹਾਂਜੀ, ਪਾਵਰ ਸਟੀਅਰਿੰਗ ਹੈ।
4 ਵੀਲ ਡਰਾਈਵ ਚ ਆ ਗਿਆ।
ਹਾਂਜੀ ਹਾਂਜੀ।
ਤੇ
ਇਹ ਜੀ ਹਾਂਜੀ ਹਾਂਜੀ, 3 ਸਪੀਡ ਹੈ ਜੀ।
3 ਸਪੀਡ ਹੈ ਜੀ? ਹਾਂਜੀ।
ਠੀਕ ਹੈ ਜੀ।
3 ਸਪੀਡ ਆ
ਤਿੰਨ ਸਪੀਡਾਂ ਦੇ ਵਿੱਚ ਹੀ ਆਂਦਾ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਔਰ PTO ਜਿਹੜੀ ਹੈ ਇਹਦੀ 540 ਦੀ PTO ਹੈ ਜੀ।
ਤੇ PTO ਜੀ? ਠੀਕ ਹੈ ਜੀ।
ਔਰ ਆਇਲ PTO ਹੈ, ਮਤਲਬ ਵੈਟ PTO ਹੈ, ਆਇਲ ਦੇ ਵਿੱਚ ਚੱਲਦੀ ਹੈ।
ਕਿੰਨੇ ਫੁੱਟਾ ਰੋਟਾਵੇਟਰ ਖਿੱਚ ਲੈਂਦਾ ਜੀ?
ਇਹ ਰੋਟਾਵੇਟਰ ਖਿੱਚ ਲੈਂਦਾ ਜੀ 5 ਫੀਟ ਦਾ ਰੋਟਾਵੇਟਰ।
ਠੀਕ ਹੈ ਜੀ।
ਔਰ 7 ਟੰਗ ਦੀ ਕਲਟੀਵੇਟਰ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਲਿਫਟ ਕਪੈਸਿਟੀ?
ਲਿਫਟ ਕਪੈਸਿਟੀ ਜਿਹੜੀ ਇਹਦੀ 1000 kg ਦੀ ਹੈ।
ਠੀਕ ਹੈ ਜੀ।
ਠੀਕ ਹੈ, ਔਰ 3 ਲਿੰਕੇਜ ਦੇ ਨਾਲ ਸੈਂਸਿੰਗ ਲਿਫਟ ਹੈ ਜੀ।
ਠੀਕ ਹੈ ਜੀ। ਤੇ ਜੇ ਇਹ ਗੱਲਬਾਤ ਕਰੀਏ ਜੀ, ਇਹ ਚੇਂਜਰ ਵਾਲਾ ਜੀ?
ਇਹ ਚੇਂਜਰ ਹੈ ਜੀ, ਇਹ ਆਪਣਾ PTO ਦਾ ਜੀ।
ਠੀਕ ਹੈ ਜੀ।
PTO ਤੁਸੀਂ ਸਵਿਚ ਔਨ ਕਰੋਗੇ, ਤੁਹਾਡਾ PTO ਚੱਲਣਾ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ।
ਇਹਦੇ ਲਈ ਕੋਈ ਉਹ ਨਹੀਂ ਹੈ, ਲੀਵਰ ਨਹੀਂ ਹੈ, ਸਿਰਫ ਸਵਿਚ ਦੇ ਨਾਲ ਚੱਲਦਾ ਹੈ।
ਠੀਕ ਹੈ ਜੀ।
ਆਇਲ ਤੇ ਇਹਦਾ PTO ਹੈ ਜੀ, PTO ਜਿਹੜਾ ਇਹਦਾ ਆਇਲ ਤੇ ਚੱਲਦਾ। ਸਵਿਚ ਔਨ ਕਰਾਂਗੇ, ਨਾਲ ਹੀ ਨਿਊਟਰਲ ਹੋ ਜਾਏਗਾ PTO।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਤੇਲ ਖਰਚਾ ਕਿੰਨਾ ਕੁ ਹੋਊ ਜੀ?
ਤੇਲ ਖਰਚਾ ਜੀ 2, 2.5, 2.5 ਲੀਟਰ ਖਾਂਦਾ ਹੈ ਘੰਟੇ ਦਾ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ, ਕੀਮਤ ਕਿੰਨੀ ਕੁ?
ਕੀਮਤ ਹੈ ਇਹਦੀ 5.5 ਲੱਖ ਰੁਪਈਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਇਹਦੀ ਸਰਵਿਸ ਵਗੈਰਾ ਦੀ ਗੱਲ ਕਰੀਏ?
ਸਰਵਿਸ ਜੀ, ਪਹਿਲੀ ਸਰਵਿਸ ਜਿਹੜੀ ਆ ਉਹ 50 ਘੰਟੇ ਤੇ ਆ।
ਠੀਕ ਹੈ ਜੀ।
ਬਾਕੀ ਸਰਵਿਸ ਜਿਹੜੀ ਆ ਹਰ 250, 250 ਘੰਟੇ ਦੇ ਵਿੱਚ ਇਹਦੀ ਸਰਵਿਸ ਕੀਤੀ ਜਾਏਗੀ।
ਤੇ ਜਿਹੜੇ ਆਪਣੇ ਖੁੱਲੇ ਬ੍ਰਾਂਚਾਂ ਸਾਰਿਆਂ 'ਚ ਅਵੇਲੇਬਲ ਹੈਗਾ?
ਬਿਲਕੁਲ, ਜਿੱਥੇ ਮਰਜ਼ੀ ਤੁਸੀਂ ਪਤਾ ਕਰ ਸਕਦੇ ਹੋ, ਹਰ ਬ੍ਰਾਂਚਾਂ ਦੇ ਵਿੱਚ ਤੁਹਾਨੂੰ ਮਿਲੇਗਾ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹ ਜੀ ਪੰਜਾਬ 'ਚ ਆਏ ਨੂੰ ਹਾਲੀ 2-4 ਮਹੀਨੇ ਹੋਏ ਨਾ।
ਠੀਕ ਹੈ।
ਬਾਕੀ ਪਹਿਲੇ ਦੂਸਰੀ ਸਟੇਟਾਂ 'ਚ ਜਿੱਦਾਂ ਜੰਮੂ ਕਸ਼ਮੀਰ, ਹਿਮਾਚਲ ਔਰ ਕੇਰਲਾ, ਉਹਨਾਂ ਸਟੇਟਾਂ 'ਚ ਦੇ ਰਹੀ, ਪੰਜਾਬ 'ਚ ਹੁਣ ਇਹ ਅਵੇਲੇਬਲ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜੇ ਸਬਸਿਡੀ ਵਗੈਰਾ ਦੀ ਗੱਲ ਕਰੀਏ?
ਸਬਸਿਡੀ ਇਹਦੇ ਤੇ ਨਹੀਂ ਹੈਗੀ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਇਦਾਂ ਹੀ ਮਿਲੇਗਾ ਬਿਨਾਂ ਸਬਸਿਡੀ ਤੋਂ ਹੀ।
ਤੇ ਕੀ ਡਿਮਾਂਡ ਸੀਗੀ ਇਹਦੀ?
ਇਹਦੀ 5.5 ਲੱਖ।
5.5 ਲੱਖ ਡਿਮਾਂਡ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਲੁੱਕ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੀ।
ਲੁੱਕ ਬਹੁਤ ਸ਼ਾਨਦਾਰ ਹੈ ਜੀ। ਔਰ ਇਹ ਬਾਗਾਂ ਦੇ ਲਈ ਬਹੁਤ ਸ਼ਾਨਦਾਰ ਟਰੈਕਟਰ ਹੈ।
ਘੈਂਟ look। ਠੀਕ ਹੈ।
ਇਹਦੇ ਤੇ ਤੁਸੀਂ ਬੂਮ ਸਪਰੇਅ ਵਗੈਰਾ ਉਹ ਵਾਲੀਆਂ ਚਲਾ ਸਕਦੇ ਹੋ ਸਪਰੇਅ ਦੇ।
ਠੀਕ ਹੈ ਜੀ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਮਿੰਨੀ ਟਰੈਕਟਰ, ਇਹਦੇ ਬਾਰੇ ਦਿਓ ਜਾਣਕਾਰੀ। ਇਹ ਆ ਗਿਆ ਜੀ।
ਇਹ ਜੀ ਆਪਣੀ ਕੋਡ ਹਾਂਜੀ, ਕੋਡ ਮਸ਼ੀਨ ਹੈ ਜੀ, ਮੋਟਰਸਾਈਕਲ ਟਾਈਪ ਹੈ।
ਮੋਟਰਸਾਈਕਲ ਟਾਈਪ। ਠੀਕ ਹੈ ਜੀ।
ਇਹ 11.5 HP ਦੇ ਵਿੱਚ ਆਉਂਦੀ ਹੈ, 11, 11.5 HP ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਜੇ ਇਹਦੇ ਸਟੀਅਰਿੰਗ ਦੀ ਗੱਲ ਕਰੀਏ, ਹੈਂਡਲ ਟਾਈਪ?
ਇਹ ਹੈਂਡਲ ਟਾਈਪ ਸਟੀਅਰਿੰਗ ਹੈ, ਨਾਰਮਲ ਸਟੀਅਰਿੰਗ ਹੈ। ਠੀਕ ਹੈ ਜੀ।
ਆਹ ਰੇਸ ਹੈਗੀ ਜੀ?
ਹਾਂਜੀ, ਹਾਂਜੀ, ਇਹ ਐਕਸੀਲੇਟਰ ਹੈਗਾ।
ਠੀਕ ਹੈ ਜੀ।
ਇਹਦਾ ਰੋਟਾਵੇਟਰ ਹੈ ਜੀ। ਅਗਰ ਤੁਸੀਂ ਇਹਦੇ ਵਿੱਚ ਮੇਲੇ ਦੇ ਵਿੱਚ ਬੁਕਿੰਗ ਕਰਵਾਉਂਦੇ ਹੋ ਤਾਂ ਨਾਲ ਕਲਟੀਵੇਟਰ ਫ੍ਰੀ ਦਿੱਤਾ ਜਾਏਗਾ।
ਠੀਕ ਹੈ ਜੀ।
ਹਾਂਜੀ।
ਕੈ ਫੁੱਟਾ ਰੋਟਾਵੇਟਰ ਖਿੱਚੂ ਹੈ ਜੀ?
ਇਹ ਜੀ 2.5 ਫੁੱਟਾ ਰੋਟਾਵੇਟਰ ਖਿੱਚੂਗਾ ਜੀ।
ਠੀਕ ਹੈ ਜੀ।
2.5-3 ਫੁੱਟਾ।
2.5 ਫੁੱਟਾ ਰੋਟਾਵੇਟਰ ਇਹ ਖਿੱਚ
ਹਾਂਜੀ, ਹਾਂਜੀ। ਇਹਦਾ ਜੀ ਪ੍ਰਾਈਸ ਹੈਗਾ 2,75,000 ਰੁਪਈਆ ਪ੍ਰਾਈਸ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ 2 ਸਪੀਡ ਚ ਹੈਗਾ ਜੀ?
ਹਾਂਜੀ, ਇਹ 2 ਸਪੀਡ ਚ ਹੈ ਜੀ।
ਠੀਕ ਹੈ ਜੀ, ਸਿੰਪਲ ਸਟੀਅਰਿੰਗ ਹੈ।
ਸਿੰਪਲ ਸਟੀਅਰਿੰਗ, ਹਾਂਜੀ, ਹਾਂਜੀ।
ਮੋਟਰਸਾਈਕਲ ਟਾਈਪ ਸਟੀਅਰਿੰਗ ਆ, 44 ਸਟੀਅਰਿੰਗ ਆ।
44 ਦਾ ਉਧਰ ਪਤਾ ਨਹੀਂ। ਹਾਂਜੀ।
ਕਿੰਨੇ HP ਚ?
ਇਹ 11.5 HP ਦਾ ਜੀ।
11.5,
ਹਾਂ, 11, 11.5 HP ਦੇ ਵਿੱਚ ਚੱਲਦਾ।
HP ਚ ਆਏਗਾ।
ਔਰ ਬਹੁਤ ਸ਼ਾਨਦਾਰ ਹੈ ਖੇਤੀ ਲਈ, ਮਤਲਬ ਉਹਦੇ ਲਈ, ਸਬਜ਼ੀਆਂ ਲਈ, ਬਾਗ ਬਗੀਚਿਆਂ ਲਈ।
ਜਿਨ੍ਹਾਂ ਵੀਰਾਂ ਦੇ ਕੋਲ ਘੱਟ ਜ਼ਮੀਨਾਂ।
ਹਾਂ, ਜਿਨ੍ਹਾਂ ਕੋਲ ਘੱਟ ਜ਼ਮੀਨਾਂ, ਜਿਹੜੇ ਸਬਜ਼ੀ ਦਾ ਕੰਮ ਹਾਂ, ਸਬਜ਼ੀ ਦਾ ਕੰਮ ਕਰਦੇ ਆ।
ਸਬਜ਼ੀ ਵਗੈਰਾ ਵੱਡਾ ਟਰੈਕਟਰ ਨਹੀਂ ਲੈ ਸਕਦੇ।
ਛੋਟਾ ਟਰੈਕਟਰ, ਇਹਦੇ ਤੇ ਸਬਸਿਡੀ ਵੀ ਆ ਜਾਂਦੀ ਆ, ਹੁਣ ਫਿਲਹਾਲ ਨਹੀਂ ਹੈਗੀ।
ਕਿੰਨੀ ਕੁ ਆ ਜਾਂਦੀ ਸੀ ਪਹਿਲਾਂ ਜੀ, ਇਦੂੰ ਪਹਿਲਾਂ?
50% ਇਹਦੇ ਤੇ ਸਬਸਿਡੀ ਸੀ।
50?
ਹਾਂਜੀ, ਹਾਂਜੀ।
ਅੱਧ ਜੀ।
ਹਾਂਜੀ,
50-50 ਸਬਸਿਡੀ ਸੀ, 50%।
ਹਾਂਜੀ, ਹੁਣ ਤਾਂ ਨਹੀਂ ਹੈਗੀ, ਪਰ ਪਹਿਲੇ ਸੀ।
ਹੁਣ ਹੈ ਨਹੀਂ ਫਿਲਹਾਲ। ਬਾਕੀ ਜਿਵੇਂ ਜਿਵੇਂ ਸਕੀਮਾਂ ਆਈ ਜਾਣਗੀਆਂ।
275 ਹੈ ਇਹਦੀ ਕੀਮਤ ਹੈ ਜੀ।
ਠੀਕ ਹੈ ਜੀ, 2,75,000 ਰੁਪਏ ਕੀਮਤ ਹੈ ਟਰੈਕਟਰ।
ਬਿਲਕੁਲ ਜੀ, ਤਿੰਨ ਗੇਅਰਾਂ ਦੇ ਵਿੱਚ ਆਂਦਾ ਇਹ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਲੋ ਹਾਈ ਮੀਡੀਅਮ ਆ ਗਿਆ।
ਠੀਕ ਹੈ ਬਾਈ।
ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ।